ਸਲੋ ਸਲੋ ਕੀਤਾ ਜੇ ਸੈਕਸ ਤੇ
ਹੂੰ।
ਮਨਾ ਕੀਤਾ ਸੀ ਤੈਨੂੰ?
ਹੈਂ?
ਲੱਗੀ ਸੀ ਮੂੰਹ ਚ ਪਾਉਣ ਲੱਗੇ, ਬਾਪੂ ਖੜਾ ਸੀ ਮਗਰ, ਤੇ ਮੈਂ ਤੈਨੂੰ ਕਹੀ ਜਾਂਦਾ ਕੈਮਰੇ ਲੱਗੇ ਕੈਮਰੇ, ਤੂੰ ਧਿਆਨ ਨਹੀਂ, ਥੋੜਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਸੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਾਂ ਕੁਸਾਂ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ। ਹੁਣ ਕੰਟਰੋਲ ਨਹੀਂ ਹੋਣਾ ਮੇਰੇ ਤੋਂ, ਮੈਂ ਤੇ ਤੈਨੂੰ ਦੱਸਦਾ। ਜੇ ਤੂੰ ਨਾ ਮਿਲੀ ਨਾ
ਕੋਈ ਗੱਲ ਨਹੀਂ। ਹੂੰ। ਹੂੰ।
ਤੇ ਮੈਂ ਤੈਨੂੰ ਚੱਕ ਕੇ ਲੈ ਜਾਣਾ। ਬਾਕੀ ਹੁਣ ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ ਹੁਣ ਤੋਂ ਸ਼ੁਰੂਆਤ।
ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
2 ਸਾਲ ਤੋਂ ਵਿੱਚ।
2 ਸਾਲ ਤੋਂ?
ਹਾਂਜੀ।
ਓਕੇ। ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਜਦੋਂ ਵੀਰ ਜੀ ਮੈਂ ਜਾਣ ਲੱਗੀ ਇਹਨਾਂ ਕੋਲੇ, ਉਦੋਂ ਮੰਮੀ ਮੇਰੇ ਬਿਮਾਰ ਸੀਗੇ ਤੇ ਉਦੋਂ ਮੇਰੀ ਫਰੈਂਡ ਨੇ ਮੈਨੂੰ ਕਿਹਾ ਸੀ, ਕਹਿੰਦੀ ਉੱਥੇ ਬਾਬਾ ਜੀ ਨੇ ਵੀ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਨੇ, ਉੱਥੇ ਤੁਸੀਂ ਜਾ ਕੇ ਗੱਲਬਾਤ ਕਰਿਓ।
ਹੂੰ। ਹੂੰ।
ਭੈਣੇ ਉੱਚੀ ਬੋਲੀ ਮਾੜਾ ਜਿਹਾ।
ਮੈਂ ਉੱਥੇ ਗਈ ਤੇ ਮੈਂ ਫੋਟੋ ਦਿਖਾਈ ਇਹਨਾਂ ਨੂੰ ਮੰਮੀ ਦੀ, ਤੇ ਕਹਿੰਦੇ ਵੀ ਹੈਗਾ ਵਾ ਵੀ ਉਹਨਾਂ ਨੂੰ ਟਿਊਮਰ ਆ, ਤੇ ਮੈਂ ਕਿਹਾ ਵੀ ਠੀਕ ਆ, ਤੇ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ, ਵੀ ਜੇ ਤੁਸੀਂ ਉਹਨਾਂ ਨੂੰ ਲਿਆ ਲਿਆ ਸਕਦੇ ਹੋ ਤਾਂ ਲੈ ਆਇਓ।
ਹੂੰ।
ਮੈਂ ਕਿਹਾ ਵੀ ਲਿਆਉਣ ਵਾਲੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ। ਕਹਿੰਦੇ ਤੁਸੀਂ ਸਾਡਾ ਨੰਬਰ ਲੈ ਜਾਓ, ਫੋਨ ਕਰ ਲਿਓ ਸਾਨੂੰ।
ਹੂੰ।
ਤੇ ਮੈਂ ਕਿਹਾ ਚਲੋ ਠੀਕ ਆ। ਕਹਿੰਦੇ ਸੁਬਾਹ ਨੂੰ ਤੁਸੀਂ ਸਾਜਰੇ ਕਾਲ ਕਰ ਲਿਓ। ਮੈਂ ਮੈਸੇਜ ਕਰਤਾ ਉਹਨਾਂ ਨੂੰ, ਮੈਂ ਕਿਹਾ ਬਾਬਾ ਜੀ ਵੀ ਤੁਸੀਂ ਕਾਲ ਕਰਨ ਲਈ ਕਿਹਾ ਸੀ, ਕਹਿੰਦੇ ਹਾਂਜੀ। ਤੇ ਬਸ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਲਾਈਕ ਕਰਦੇ ਹਾਂ, ਤੁਸੀਂ ਸਾਡੇ ਨਾਲ ਸਾਰੀ ਜ਼ਿੰਦਗੀ ਨਿਭਾ ਸਕੋਗੇ, ਵੀ ਏਦਾਂ ਕਰਕੇ ਬਹੁਤ ਜਣੇ ਦੀ ਗੱਲਾਂ ਬਾਤਾਂ।
ਤੁਸੀਂ ਤਾਂ ਜਾਣੀ ਕਿ ਤੁਹਾਡੀ ਮਾਂ ਬਿਮਾਰ ਸੀ ਤੇ ਮਾਂ ਦੇ ਇਲਾਜ ਲਈ ਤੁਸੀਂ ਬਾਬੇ ਕੋਲੇ ਗਏ ਸੀ।
ਹਾਂਜੀ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀਰ ਜੀ, ਵੀ ਮੇਰੀ ਤਾਂ ਫਰੈਂਡ ਨੇ ਦੱਸਿਆ ਸੀਗਾ ਵੀ ਉੱਥੇ ਹੈਗੇ ਆ।
ਓਕੇ ਓਕੇ। 2 ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ, ਨਹੀਂ ਯਾਦ, ਤੁਸੀਂ ਕਿੰਨੇ ਵਾਰ ਆਪਸ ਦੇ ਵਿੱਚ ਸੈਕਸ ਕਰ ਚੁੱਕੇ ਆ ਬਿਨਾਂ ਵਿਆਹ ਤੋਂ?
ਹਾਂਜੀ। ਬਹੁਤ ਵਾਰ ਵੀ।
ਕਿੰਨੇ ਵਾਰ, ਗਿਣਤੀ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ।
30-40 ਵਾਰ ਤਾਂ ਮਿਲੇ ਅਸੀਂ।
ਰਾਤਾਂ 2 ਸਾਲਾਂ ਚ ਬਾਹਰ ਕਿੰਨੀਆਂ ਰਹੇ?
ਅਸੀਂ ਤਿੰਨ ਵਾਰੀ ਰਾਤ ਰਹੇ ਵੀਰ ਜੀ।
ਤਿੰਨ ਰਹੇ। ਓਕੇ। ਦੂਜੀ ਗੱਲ,
15 ਮਿੰਟ।
ਗੁਰਦੁਆਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ?
ਹਾਂਜੀ। ਅਸੀਂ ਗਏ ਹੋਏ ਆ 20 ਵਾਰੀ, 20 22 ਵਾਰੀ ਤਾਂ, 20-22 ਵਾਰੀ ਤਾਂ ਅਸੀਂ ਮਿਲੇ ਹੈ ਬਾਬੇ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜ਼ਿਆਦਾ ਨਾ।
10-20 ਹਜ਼ਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਉਂ ਤੇਰੇ ਨਾਲ?
ਹਾਂਜੀ, ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ, ਉਦੋਂ ਪਹਿਲਾਂ ਹੀ ਕਿਹਾ ਸੀ ਵੀਰ ਜੀ ਇਹਨਾਂ ਨੇ, ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ।
ਸਾਡੇ ਕੋਲੇ ਕੁਝ ਵੀਡੀਓ ਰਿਕਾਰਡਿੰਗਾਂ, ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਤੇ
ਇਹ
ਆਹ ਕੁੜੀ ਕੌਣ ਆ?
ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ
ਇਹ ਮੈਂ ਸੀ।
ਚਲੋ ਵੀ ਬੰਦ ਕਰੋ।
ਹੁਣ ਤਾਂ ਸ਼ੁਰੂਆਤ ਹੋਈ ਗਈ ਹੈ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਇਹ ਉਹ ਮੰਨਦੀ ਹੈ ਨਾ। ਬੰਦ ਹੋ ਗਈ ਨਾ ਗੱਲ।
ਸੁਣ ਰਹੇ?
ਓਕੇ। ਮੁਖੀ ਨਹੀਂ ਹੈਗੇ ਸੇਵਾਦਾਰ।
ਸੇਵਾਦਾਰ
ਕਿਹੜੇ ਸਥਾਨ ਦੇ ਮੁੱਖ ਹੋ ਤੁਸੀਂ ਹੈਗੇ ਸੇਵਾਦਾਰ ਮੁੱਖ?
ਆਪਣੇ ਸਥਾਨ ਤੋਂ ਜਾ ਕੇ ਤਾਂ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਦੋ।
ਉਹ ਤਾਂ ਕਿਤੇ ਬੈਠੇ ਹਾਂ ਅਸੀਂ, ਬਾਅਦ ਚ ਗੱਲ ਕਰਦੇ ਹਾਂ।
ਆਹ ਕੌਣ ਆ?
ਨਹੀਂ, ਇਹਨਾਂ ਨਾਲ ਆਏ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਕਹਿੰਦੇ ਹੋ।
ਬਾਬਾ ਜੀ, ਸਾਰਾ ਕੁਛ ਹੈਗਾ, ਵੀਡੀਓ ਰਿਕਾਰਡਿੰਗ, ਚੈਟ, ਸਾਰਾ।
ਹਾਂਜੀ, ਨਹੀਂ, ਉਹ ਤਾਂ ਬਾਬਾ ਜੀ ਨੂੰ ਵੀ ਪਤਾ, ਉਹ ਇਹਨਾਂ ਤੋਂ ਮੁੱਕਰਦੇ ਨਹੀਂ ਹੈਗੇ ਨਾ, ਇਹਨਾਂ ਤੋਂ ਮੁੱਕਰੇ ਪਹਿਲਾਂ।
ਹਾਂ
ਹਾਂਜੀ।
ਆਹ ਕੁੜੀ ਕੌਣ ਆ? ਬੇਸਵਾ ਇਹ?
ਨਹੀਂ ਨਹੀਂ, ਵੇਸਵਾ ਕਾਹਨੂੰ ਬਾਬਾ ਜੀ, ਹੱਦ ਕਰਤੀ।
ਫੇਰ ਇਹ ਨਹੀਂ ਨਹੀਂ,
ਕਦੇ ਉਹਨੂੰ ਕਿਹਾ ਹੋਵੇ ਐਸੀ ਗੱਲ? ਕਿਹਾ ਪੁੱਤ ਤੈਨੂੰ ਕਦੇ ਵੇਸਵਾ ਜਾਂ ਕੁਛ ਹੋਰ?
ਬਾਬੇ, ਹੁਣ ਪੁੱਤ ਨਾ ਕਹੋ, ਮੂੰਹ ਚ ਪੁੱਤ ਚੰਗਾ ਲੱਗਦਾ।
ਨਹੀਂ ਨਹੀਂ,
ਹਾਂ, ਧੀ
ਪੁੱਤ ਹੁਣ
ਪੁੱਤ ਲਫ਼ਜ਼
ਪੁੱਤ ਪੁੱਤ ਦਾ ਰਤਬਾ ਬਹੁਤ ਹੈ।
ਤੁਸੀਂ ਪੁੱਤ ਨਾ ਕਹੋ, ਇੱਥੇ ਸਾਰੇ ਇੱਕੋ ਜਿਹੇ ਬੈਠੇ ਆ, ਠੀਕ ਹੈ ਨਾ? ਹੁਣ ਗੁਰੂ ਨਾਲ ਕੇ ਗੱਲ ਕਰੋ ਬਈ, ਪੁੱਤ ਕਹਿ ਕੇ ਕਲੰਕ ਨਾ ਲਾਓ।
ਜੇ ਉਹਨੂੰ ਕੁਝ ਇਹੋ ਜਿਹੀ ਲਫ਼ਜ਼ ਕਿਹਾ ਹੋਵੇ ਜਾਂ ਉਹਨਾਂ ਦੀ ਸ਼ਾਨ ਦੇ ਬਰਖਲਾਫ ਕਦੇ ਬੋਲਿਆ ਹੋਵੇ।
ਇਹਨੂੰ ਕਦੇ ਤੁਸੀਂ ਧੱਕੇ ਨਾਲ ਨਹੀਂ ਚੱਕ ਕੇ ਲਿਆ।
ਨਹੀਂ ਜੀ।
ਗੱਲ ਸੱਚੀ। ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਗ੍ਰਸਤ ਕਰਦੇ ਸੀ। ਜੇ ਉਹ 40 ਵਾਰ ਕਹਿੰਦੀ, ਮੈਂ ਤੁਹਾਨੂੰ ਦੋ ਵਾਰ ਵੀ ਕਹਿੰਦਾ ਹੋ ਜਾਣਾ ਸੱਚਾ ਨਾ।
ਹਾਂਜੀ। ਗੱਲ
ਤੁਸੀਂ
ਗੁਰੂ ਸਾਹਿਬ
ਚੋਰ ਹੁੰਦਾ
ਮੇਰੀ ਤੁਸੀਂ ਗੱਲ ਨੂੰ ਕੱਟਿਓ,
ਪ੍ਰਕਾਸ਼ ਆ, ਤੁਸੀਂ ਤਾਂ ਫਿਰ ਅੱਡਾ ਬਣਾ ਲਿਆ ਗੁਰੂ ਘਰ।
ਨਹੀਂ, ਤੁਹਾਡੀ ਗੱਲ ਕੱਟ ਹੀ ਨਹੀਂ।
ਮੇਰੀ ਗੱਲ ਨੂੰ ਚੈਲੰਜ ਕਰ ਦਿਓ।
ਕਿਵੇਂ?
ਅਸੀਂ ਦੋ ਕੁੜੀਆਂ ਹੋਰ ਲਿਆਈਏ,
ਨਹੀਂ ਬਾਬਾ ਜੀ।
ਲੈ ਆਈਏ ਫਿਰ।
ਕਿਹਨਾਂ ਕਿਹਨਾਂ ਸਮਾਨ ਦੋ।
ਲਿਆ ਜੀ, ਦੱਸੋ, ਉਹ ਵੀ ਸਾਡੇ ਕੋਲ।
ਅਸੀਂ ਦੋ ਕੁੜੀਆਂ ਤੁਹਾਡੇ ਸਾਹਮਣੇ ਭਾਗ ਗਏ ਵੀ ਤੁਸੀਂ
ਜੀ।
ਤੁਸੀਂ ਪਹਿਲੀ ਗੱਲ ਸਾਨੂੰ ਇਤਰਾਜ਼ ਹੈ,
ਉਹ ਕੁੜੀਆਂ ਕਹਿਣਗੇ ਵੀ ਅਸੀਂ ਮੀਡੀਆ 'ਚ ਜਾਂ ਥਾਣੇ ਨਹੀਂ ਜਾਣਾ ਚਾਹੁੰਦੇ, ਪਰ ਬਾਬੇ ਨੇ ਸਾਡੇ ਨਾਲ ਸੈਕਸ ਕੀਤਾ, ਬਾਹਰ ਕੇ ਲਿਆ ਦੇ।
ਇਹ ਤਾਂ ਕੁੜੀ ਦਲੇਰ ਆ,
ਨਹੀਂ ਬਾਬਾ ਜੀ, ਇਹੋ ਜਿਹਾ ਕੁਛ ਨਹੀਂ ਹੈਗਾ। ਚਲੋ ਮੰਨਿਆ ਉਹਦੇ ਨਾਲ ਆਪਾਂ ਹਨਾ ਜੋ ਵੀ ਕਿਹਾ ਤੁਸੀਂ।
ਪਰ ਬਾਬਾ ਜੀ ਤੁਹਾਨੂੰ ਹੋਰ ਜਗ੍ਹਾ ਨਹੀਂ ਮਿਲੀ। ਗੁਰੂ ਸਾਹਿਬ ਉੱਤੇ, ਗੁਰੂ ਆਪਣਾ, ਠੀਕ ਆ, ਪਾਠ ਪ੍ਰਕਾਸ਼ ਹੁੰਦਾ ਵਾ ਗੁਰੂ ਸਾਹਿਬ ਦੀ ਭਰਿਆ ਸਾਹਿਬ, ਠੀਕ ਹੈ ਨਾ?
ਦੂਜੀ ਗੱਲ ਕਿ ਹੋਰ ਬੰਦੇ ਨੂੰ ਇਹਨੇ ਤੁਹਾਨੂੰ ਫੋਨ ਤੇ ਕੀ ਕਿਹਾ ਵੀ ਕਿਹੜੇ ਕਿਹੜੇ ਬੰਦੇ ਨਾਲ ਸੈਕਸ ਕਰ,
ਤੇ ਥੱਲੇ ਤੁਸੀਂ ਗ੍ਰਸਤ ਕਰ ਰਹੇ ਹੋ।
ਕਿਹੜੇ ਸੇਵਾਦਾਰ ਨਾਲ ਕਹਿੰਦਾ ਸੀ?
ਕਿਹੜੇ ਸੇਵਾਦਾਰ? ਦੱਸਣਾ, ਸੋਚਣਾ ਨਹੀਂ।
ਦੱਸ ਪੁੱਤ,
ਕੋਈ ਨਾ ਕੋਈ
ਉਹ ਇੱਥੋਂ ਸੀ ਵੀਰ ਜੀ, ਸਤਨਾਮ ਸੀਗੇ ਤੇ ਉਹ ਉਹਨਾਂ ਨੂੰ ਇਹ ਕਹਿੰਦੇ ਸੀਗੇ, ਉਹ ਕਹਿੰਦੇ ਸੀਗੇ ਵੀ ਜੇ ਤੂੰ ਮਿਲੇਗਾ ਤਾਂ ਮੈਂ ਵੀ ਮਿਲਣਾ ਵਾ।
ਦੱਸ।
ਤੇ ਇਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੰ ਚੱਲ ਵੀ। ਮੈਂ ਕਿਹਾ ਵੀ ਨਹੀਂ, ਮੈਂ ਏਦਾਂ ਦੀ ਨਹੀਂ ਹੈਗੀ, ਵੀ ਜੇ ਤੁਸੀਂ ਮੇਰੇ ਨਾਲ ਰਿਲੇਸ਼ਨ ਬਣਾਇਆ ਤਾਂ ਮੈਂ ਤੁਹਾਡੇ ਨਾਲ ਹੀ ਬਣਾਉਂਗੀ। ਤੇ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ, ਇੱਕ ਸਾਈਡ ਉਹ ਪੈ ਜਾਊਗਾ। ਮੈਂ ਕਿਹਾ ਨਹੀਂ, ਮੈਂ ਏਦਾਂ ਦੀ ਨਹੀਂ ਹੈਗੀ।
ਸੰਨ 2024
ਮੈਨੂੰ ਬਸ ਨਹੀਂ ਬੋਲੋ।
ਕੋਈ ਨਹੀਂ।
8ਵਾਂ ਮਹੀਨਾ 9 ਤਰੀਕ ਤੁਸੀਂ ਕਿੱਥੇ ਸੀ?
ਇਹਦੇ ਠਾਠ ਦੇ ਵਿੱਚ।
ਉਸ ਦਿਨ ਸੈਕਸ ਕੀਤਾ?
ਹਾਂਜੀ।
ਬਾਬਾ ਕੀਤਾ?
ਬਾਬੇ ਨੇ ਕੀਤਾ ਬੜੀ ਵਾਰ, ਬਾਬੇ ਨੇ ਕੀ ਫਿਰ ਚਲੋ ਅਸੀਂ ਕਹਿੰਦੇ, ਤੁਸੀਂ ਦੱਸ ਦਿਓ ਵੀ ਆਪ ਨੂੰ ਕਿੰਨੀ ਵਾਰ ਕੀਤਾ ਇਹਨਾਂ ਨੇ ਸੈਕਸ?
ਗੱਲ ਨਹੀਂ ਹੈਗੀ।
ਨਹੀਂ, ਮੇਰੇ ਨਹੀਂ ਐ ਨਹੀਂ ਹੈਗਾ। ਮੈਂ ਕੋਈ ਗਿਣਤੀ ਨਹੀਂ ਕੀਤੀ ਹੈਗੀ ਨਾ, ਇੰਨਾ ਜ਼ਿਆਦਾ ਵੀ ਨਹੀਂ ਹੋਇਆ।
ਬਾਬਾ ਜੀ
ਜ਼ਿਆਦਾ ਨਹੀਂ ਹੋਇਆ, 10 ਵਾਰ, 15 ਵਾਰ, 20 ਵਾਰ।
ਹਾਂਜੀ, ਇੱਕ।
ਕੱਪੜੇ ਲਾ ਕੇ ਭੇਜਦੇ ਫੋਟੋ।
ਇਹਦੇ ਬਾਬੇ ਮੇਰੀ ਗੱਲ ਤਾਂ ਸੁਣ ਲਓ।
ਹਾਂਜੀ।
10 ਵਾਰ, 15 ਵਾਰ, ਕਿੰਨੀ ਵਾਰ ਕੀਤਾ ਤੁਸੀਂ?
ਨਹੀਂ, ਇੰਨਾ ਨਹੀਂ ਪਤਾ, ਮੇਰੇ ਪਤਾ ਨਹੀਂ ਜਾਣੀ ਕਿ।
ਚਲੋ ਵੀਰੇ, ਮੇਰੋ ਛੱਡੋ ਮੇਰੀ।
ਇਹਨਾਂ ਨੂੰ
ਅਸੀਂ ਦੱਸੀਏ ਆ ਭਗਵਤੀ ਦੀ ਸਾਨੂੰ ਸਹੁੰ ਲੱਗੇ, ਇਹਦੇ ਪਿੱਛੇ ਨਹੀਂ ਆਏ ਅਸੀਂ।
ਜੇ ਖਾਂਦੇ ਹੋ ਤੁਸੀਂ ਖਾਈ ਜਾਂਦੇ।
ਤੁਸੀਂ ਦੋਨੇ ਹੀ ਇਸ ਕੰਜਰਪੁਣੇ ਦੇ ਹੱਕਦਾਰ ਆ, ਜੁੱਤੀਆਂ ਦੇ ਹੱਕਦਾਰ ਆ, ਕੰਜਰਪੁਣਾ ਕੀਤਾ। ਅਸੀਂ ਆਏ ਹਾਂ ਸਥਾਨ ਨੂੰ ਲੈ ਕੇ, ਸਮਝ ਗਏ? ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈਗਾ ਕਿ ਨਹੀਂ ਹੈਗਾ?
ਹੈਗੇ ਹੀ।
ਹੈਗਾ।
2003 ਦਾ।
ਹੈਗਾ, ਗੁਰੂ ਗ੍ਰੰਥ ਸਾਹਿਬ ਦਾ ਹੈਗਾ, ਮੈਂ ਦੇਖਿਆ।
ਹੈਗਾ।
ਪ੍ਰਕਾਸ਼ ਆ।
ਤੇ ਤੁਸੀਂ ਨਾਲ ਤੁਰੇ ਫਿਰਦੇ ਤੇ ਨਾਲ ਗੱਡੀ 'ਚ ਬਹਿ ਕੇ ਅਗੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੀ ਮੂੰਹ ਦਿਖਾਓਗੇ ਤੁਸੀਂ?
ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀ ਜਵਾਬ ਦੋਗੇ?
ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਨ ਵਾਲੇ ਗੁਨਾਹਗਾਰ ਨਹੀਂ ਸੀ, ਜਿਹੜੇ ਉਹਨੂੰ ਵੇਖ ਰਹੇ ਸੀ ਵੀ ਗੁਨਾਹਗਾਰ ਸੀ। ਕੁੜੀ ਹੱਕ ਦਾ ਇਹਦੇ ਹੱਕ 'ਚ ਸੀ, ਬਾਬੇ ਦੇ ਇਹਨਾਂ ਦੀ ਯਾਰੀ ਸੀ, ਕੀਤਾ ਸਾਨੂੰ ਕੋਈ ਰੋਸ ਨਹੀਂ ਹੈ। ਬਾਹਰ ਕੀਤਾ ਤਾਂ ਵੀ ਬਾਬਾ ਹੱਕਦਾਰ ਆ ਠੋਕਣ ਦਾ ਵੀ ਇਹ ਇੱਕ ਗੁਰਦੁਆਰੇ ਦਾ ਮੁਖੀ ਆ, ਲੋਕ ਇਹਦੇ ਪੈਰੀ ਹੱਥ ਲਾਉਂਦੇ ਆ ਕੇ, ਉੱਥੇ ਦਾੜਾ ਪ੍ਰਕਾਸ਼ ਆ, ਚੋਲਾ ਪਾ ਕੇ ਰੱਖਦਾ, ਰਾਜੇ ਮਹਾਰਾਜਾ ਵਾਂਗੂ ਰਹਿੰਦਾ ਵਾ ਤੇ ਬਾਹਰ ਜਨਾਨੀਆਂ ਨਾਲ ਤੁਰੇ ਫਿਰੇ। ਬਾਬਾ ਫੋਨ ਦਿਓ ਆਪਦਾ।
ਦੋ ਬੋਲ ਤੁਹਾਡਾ ਇੱਕ ਨਿਹੰਗ ਸਿੰਘ ਆ, ਉਹਦਾ ਫੋਨ
ਨਹੀਂ ਸਿੰਘ ਨਹੀਂ, ਸੇਵਾਦਾਰ ਆ ਜੀ।
ਸੇਵਾਦਾਰ ਆ?
ਹੁਣੇ ਬੰਦ ਕੀਤੀ ਵੀਰੇ, ਹੁਣੇ ਕੀਤੀ ਵੀਰੇ।
ਜਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਵਿੱਚ ਧੀਆਂ ਭੈਣਾਂ ਬੱਚੀਆਂ ਨੇ, ਜਿਨ੍ਹਾਂ ਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਆ। ਅਸੀਂ 2 ਕੁ ਦਿਨ ਪਹਿਲਾਂ ਇੱਕ ਸਾਧ ਸੱਦ ਕੇ ਰਾਜੀਨਾਮੇ ਲਈ ਹਾਂ ਕਰਕੇ ਸੱਦਿਆ ਸੀਗਾ। ਇੰਨੇ ਬਿਨਾਂ ਉਹਨੇ ਡੇਰੇ ਚੋਂ ਭੋਰੇ ਚੋਂ ਉਹਦੇ ਚੋਂ ਬਾਹਰ ਨਹੀਂ ਆਉਣਾ ਸੀ, ਕਿਉਂਕਿ ਉਹਨੂੰ ਖਤਰਾ ਸੀਗਾ ਵੀ ਸਾਡੇ ਤੇ ਛਿੱਤਰ ਫਿਰੂਗਾ। ਉਹਨੂੰ ਇਹ ਵੀ ਖਤਰਾ ਸੀ ਹੋ ਸਕਦਾ ਵੀ ਉਹਨੂੰ ਗੱਡੀ ਚਾੜ ਦਈਏ। ਪਰ ਗੱਲ ਇਉਂ ਸੀ ਵੀ ਜੇ ਬਾਬੇ ਦਾ ਵੱਧ ਨੁਕਸਾਨ ਕਰਦੇ ਤਾਂ ਬਾਬਾ ਕਿਹਦੇ ਕਿਹਦੇ ਲਿੰਕ 'ਚ ਆ ਤੇ ਇਹਦੇ ਕੋਲੇ ਕਿਹੜਾ ਕਿਹੜਾ ਸਾਧ ਆ ਕੇ ਇਹ ਕਰਤੂਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਸੀਗੇ ਇੱਕੋ ਭੋਰੇ 'ਚ, ਉਹ ਨਹੀਂ ਜੱਗ ਜ਼ਾਹਰ ਹੋਣੀਆਂ ਸੀ ਤੇ ਉਹ ਸਾਨੂੰ ਸਾਰਾ ਸਿਸਟਮ ਸਾਡੇ ਹੱਥ ਲੱਗ ਗਿਆ ਵਾ। ਦੂਜੀ ਗੱਲ, ਬਾਬਾ ਜਿਹੜਾ ਸਾਧ ਫੜਿਆ ਸੀ ਉਹ ਥਾਣੇ ਜਾਂਦਾ, ਸਾਡੇ ਤੇ ਕੰਪਲੇਂਟ ਕਰਦਾ ਵੀ ਮੈਨੂੰ ਇਹਨਾਂ ਨੇ ਕੁੱਟਿਆ ਤੇ ਮੇਰੇ ਨਾਲ ਇਹਨਾਂ ਨੇ ਵੀ ਐਂ ਕਰਕੇ ਮੈਨੂੰ ਇਹਨਾਂ ਨੇ ਰੱਖਿਆ। ਪੁਲਿਸ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਗੱਲਬਾਤ ਦੱਸੀ ਜਾਂਦੀ ਆ। SHO ਸਾਹਿਬ ਨੇ ਵਧੀਆ ਗੱਲਬਾਤ ਸੁਣੀ ਸਾਡੀ, ਬਹੁਤ ਵਧੀਆ ਕਾਰਵਾਈ ਕੀਤੀ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਤੇ ਮੈਂ ਪੰਜਾਬ ਨੂੰ ਤੇ ਸਿੱਖਾਂ ਨੂੰ, ਜਥੇਦਾਰਾਂ ਨੂੰ ਜਾਂ ਜੋ ਵੱਡੀਆਂ ਕਮੇਟੀਆਂ ਨੇ ਜਾਂ SGPC ਆ, ਉਹਨਾਂ ਨੂੰ ਮੈਂ ਕਹਿਣਾ ਵੀ ਚਾਹੁੰਦਾ, ਵੈਸੇ ਮੈਨੂੰ ਕੋਈ ਆਸ ਨਹੀਂ ਹੈ, ਮੈਂ ਜੋ ਕੁਛ ਇਸ ਬਾਬੇ ਕੋਲੋਂ ਵੇਖ ਲਿਆ SGPC ਬਾਰੇ ਵੀ, ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਕੰਮ ਦੀ ਰਹਿ ਗਈ ਹੁਣ ਕਮੇਟੀ, ਕਿਉਂਕਿ SGPC ਨੇ ਖੁਦ ਲੁਧਿਆਣੇ ਦੀ ਪੁਲਿਸ ਨੂੰ ਇਸ ਬਾਬੇ ਦੇ ਹੱਕ ਦੇ ਵਿੱਚ ਲੈਟਰ ਲਿਖੀ ਸੀ ਇੱਕ ਕੇਸ ਦੇ ਵਿੱਚ 2021 ਵਿੱਚ ਇਹਨੇ ਬੇਅਦਬੀ ਕੀਤੀ ਸੀ ਵੀ ਇਹ ਬੇਕਸੂਰ ਆ, ਜਿਹਨੂੰ ਇਹਦੇ ਤੇ ਕੀਤੀ ਹੋਈ FIR ਆ ਜਿਹੜੀ ਉਹ ਰੱਦ ਕੀਤੀ ਜਾਵੇ। ਇਹ SGPC ਦੀ ਕਰਤੂਤ ਆ। ਸਾਰਿਆਂ ਨੂੰ ਪਤਾ ਵੀ ਅਸੀਂ ਇੱਕ ਵੱਡਾ ਮੱਛ ਫੜਿਆ ਸੀ, ਦੈਂਤ ਫੜਿਆ ਸੀ, ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਸੀ। ਹੋ ਸਕਦਾ ਬਾਬੇ ਦੀ ਕਿਸੇ ਬੀਬੀ ਦੇ ਨਾਲ ਖਾਸ ਯਾਰੀ ਹੋਵੇ ਜਿਹੜੀ ਬਿਆਨ ਦੇ ਰਹੀ ਆ। ਅਸੀਂ ਨਹੀਂ ਕਹਿੰਦੇ ਉਹ ਬੀਬੀ ਵੀ ਬੇਕਸੂਰ ਆ, ਪਰ ਮੈਂ ਸ਼ਾਬਾਸ਼ ਦਿੰਨਾ ਤੁਹਾਨੂੰ ਸਾਰਿਆਂ ਨੂੰ। 2020 ਦੇ ਵਿੱਚ ਮਹਾਰਾਜ ਨੇ ਬੁੱਤਾਂ ਦੀ ਸੇਵਾ ਲਈ ਸੀ, ਜਿਹੜੇ ਬੁੱਤ ਤੋੜੇ ਸੀ ਦਰਬਾਰ ਸਾਹਿਬ, ਮੇਰੇ ਹੀ ਖਿਲਾਫ ਜਾ ਕੇ ਨਿਹੰਗ ਸਿੰਘ ਤੇ ਉੱਥੇ ਸਿੱਖ ਜਥੇਬੰਦੀਆਂ ਦੇ ਮੇਨ ਮੇਨ ਆਗੂ ਜਿਨ੍ਹਾਂ ਨੇ ਲੈਟਰ ਦਿੱਤੇ ਵੀ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਤੇ ਇਹਦੇ ਸਾਥੀਆਂ ਨੂੰ ਫੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਮਹਾਰਾਜ ਦੀ ਕਿਰਪਾ ਹੁੰਦੀ ਆ, ਅਸੀਂ ਬਾਹਰ ਆਉਂਦੇ ਆ। ਕੁਝ ਸਮੇਂ ਬਾਅਦ ਉਹ ਇੱਕ ਗੰਦ ਪਾਉਂਦਾ ਹੁੰਦਾ ਸੀ ਬਰਨਾਲੇ ਵੱਲ ਦਾ ਪ੍ਰੋਡਿਊਸਰ ਜਾ, ਉਹਦੇ ਤੇ ਛਿੱਤਰ ਫੇਰ ਦਿੰਨੇ ਆ। ਛਿੱਤਰ ਫੇਰਿਆ ਉਹਦੇ ਤਾਂ ਉਹਨੇ ਲੱਚਰਤਾ ਵਧਾਈ ਹੋਈ ਸੀ ਪੰਜਾਬ 'ਚ, ਪਰ ਸਾਡੇ ਇੱਥੋਂ ਦੇ ਲੋਕਾਂ ਨੇ, ਇੱਥੋਂ ਦੇ ਨਿਹੰਗਾ ਸਿੰਘਾਂ ਨੇ ਜਾ ਕੇ ਉਸ ਬੰਦੇ ਨੂੰ ਉਸ ਦਿਨ ਪੱਗ ਦਿੱਤੀ, ਉਹਦੇ ਗਲ 'ਚ ਸਰੋਪਾ ਪਾਇਆ ਤੇ ਸਾਡੇ ਵਿਰੁੱਧ ਧਰਨਾ ਲਾਇਆ ਵੀ ਛੇਤੀ ਇਹਨਾਂ ਤੇ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਕੋਈ ਨਹੀਂ ਆਇਆ। ਫੇਰ ਹੋਰ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਜਿਹੜੀਆਂ ਹਜੇ ਚੱਲ ਰਹੀਆਂ ਸੀ, ਉਹ ਨਹੀਂ ਕਰਨੀਆਂ। ਹੁਣ ਪਰਸੋਂ ਜਿਹੜਾ ਆਹੀ ਸਾਲ ਚੱਲ ਰਿਹਾ, ਪਰਸੋਂ ਇੱਕ ਸਾਧ ਨੂੰ ਕੁੱਟਿਆ ਤੇ ਸ਼ਰਮ ਦੀ ਗੱਲ ਆ ਵੀ ਜਦੋਂ ਸਾਧ ਦੇ ਪੈਂਦੀਆਂ ਵਾ, ਸਾਧ ਦੇ ਹੱਕ ਦੇ ਵਿੱਚ 40 ਤੋਂ 50 ਬੰਦੇ ਨਿਹੰਗ ਸਿੰਘ ਵੀ ਤੇ ਹੋਰ ਜਥੇਬੰਦੀਆਂ ਦੇ ਵੀ ਬੰਦੇ ਵੀ ਆ ਕੇ ਥਾਣੇ ਅੰਦਰ ਲੇਲੜੀਆਂ ਕੱਢ ਰਹੇ ਸੀਗੇ, ਉਹਨਾਂ ਦੀਆਂ ਮਿੰਨਤਾਂ ਤਰਲੇ ਕੱਢ ਰਹੇ ਸੀ, ਪ੍ਰੈਸ਼ਰ ਪਾਈ ਬੈਠੇ ਆ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਤੇ ਇਹਦੇ ਨਾਲ ਦੇ ਜਿਹੜੇ ਹੈਗੇ ਜਥੇ ਦੇ ਬੰਦੇ ਨੇ, ਇਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਵੇ, ਇਹ ਧੱਕਾ ਕਰ ਰਹੇ ਨੇ। ਤੇ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਲਈ ਤੁਰੇ ਫਿਰਦੇ ਆ ਵੀ ਸਾਨੂੰ ਇਹ ਆ ਵੀ ਚਲੋ ਪੰਥਕ ਮਸਲੇ ਨੇ, ਪੰਜਾਬ ਦੇ ਮਸਲੇ ਨੇ, ਧੀਆਂ ਭੈਣਾਂ ਦੇ ਇੱਜ਼ਤ ਦੇ ਮਸਲੇ ਨੇ, ਕਿਸੇ ਦੇ ਮੂੰਹੋਂ ਹਜੇ ਤੱਕ ਕੋਈ ਇਹੋ ਜਿਹੀ ਹਾਅ ਦਾ ਨਾਰਾ ਨਹੀਂ ਨਿਕਲਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਥੇ ਦੇ ਇਹਨਾਂ ਨੇ ਜਥੇ ਦੇ ਸਿੰਘਾਂ ਨੇ ਜਾਂ ਨਾਲ ਦੇ ਜੋ ਵੀ ਬੰਦੇ ਸੀਗੇ ਵੀ ਇਹਨਾਂ ਨੇ ਇਹ ਕੰਮ ਚੰਗਾ ਕੀਤਾ। ਕੋਈ ਵੀ ਅਫਸਰ, ਕੋਈ ਵੀ ਲੀਡਰ, ਕੋਈ ਵੀ ਬਾਬਾ, ਕੋਈ ਵੀ ਸਾਧ ਸੰਤ ਜਥੇਦਾਰ, ਕਿਸੇ ਨੇ ਇਹ ਗੱਲਬਾਤ ਨਹੀਂ ਆਖੀ ਵੀ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਹੁੰਦੀ ਸੀ, ਉੱਥੇ ਬਾਣੇ ਦਾ ਉੱਥੇ ਨਿਰਾਦਰ ਹੁੰਦਾ ਸੀ। ਤੇ ਵਧੀਆ ਕੀਤਾ ਸਿੰਘਾਂ ਨੇ ਇਹ ਜਿਹੜਾ ਸੋਧਾ ਲਾਤਾ ਇਹਦਾ ਤੇ ਇਹਨੂੰ ਜੇਲ੍ਹ ਦੇ ਵਿੱਚ ਦੇਤਾ ਤੇ ਇਹਦਾ ਭਾਂਡਾ ਫੋੜ ਦਿੱਤਾ। ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ। ਸਾਨੂੰ ਕਿਸੇ ਬਿਆਨ ਦੀ ਲੋੜ ਨਹੀਂ ਹੈਗੀ, ਅਸੀਂ ਤਾਂ ਜੋ ਕੁਝ ਕਰਨਾ ਉਹ ਕਰਕੇ ਹੀ ਰਹਿਣਾ ਹੁੰਦਾ। ਪਰ ਅਸੀਂ ਇਹ ਵੇਖਦੇ ਹੁੰਨੇ ਆ ਵੀ ਕੋਈ ਹੈ ਜਿਹਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੇ ਚੰਗਾ ਕੀ ਹੈ, ਮਾੜਾ ਕੀ ਹੈ।
ਸਾਰੇ ਇਹਨੂੰ ਸਟੇਜਾਂ ਤੇ ਸੱਦਦੇ ਸੀ, ਸਾਰੇ ਇਹਦੀਆਂ ਗੱਲਾਂ ਬਾਤਾਂ ਸਾਧ ਦੀਆਂ ਸੁਣਦੇ ਸੀਗੇ, ਆਹ ਚਰਨ ਘਾਟ ਵਾਲੇ ਬਲਜਿੰਦਰ ਸਿੰਘ ਦੀਆਂ। ਉਦੋਂ ਤੁਸੀਂ ਇਹਨਾਂ ਦੇ ਪੈਰਾਂ 'ਚ ਬਹਿੰਦੇ ਸੀ ਜਾ ਜਾ ਕੇ। ਹੁਣ ਜਦੋਂ ਤੁਹਾਨੂੰ ਦੱਸਤਾ, ਤੁਹਾਨੂੰ ਦੱਸ ਦਈਏ, ਇਦਾਂ ਦੀਆਂ ਵੀਡੀਓ, ਇਦਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ ਇਸ ਬੰਦੇ ਦੀਆਂ, ਅਸੀਂ ਜੱਗ ਜ਼ਾਹਰ ਨਹੀਂ ਕਰ ਰਹੇਗੇ। ਸ਼ਰਮ ਆਉਂਦੀ ਆ ਵੀ ਲੋਕਾਂ ਤੱਕ ਪਹੁੰਚਣਗੀਆਂ ਤੇ ਉਹ ਕੀ ਸੋਚਣਗੇ। ਅਸੀਂ ਆਪਦੇ ਮੀਡੀਆ 'ਚ ਨਹੀਂ ਚਲਾ ਸਕਦੇ ਉਹ ਇੰਨੀਆਂ ਇਹ ਕਰਤੂਤਾਂ, ਕੀ ਕੀ ਕਰਦਾ ਰਿਹਾ, ਕਿੱਥੋਂ ਕਿੱਥੋਂ ਇਹ ਕੁੜੀਆਂ ਨੂੰ ਬਹਾਉਂਦਾ ਰਿਹਾ, ਕਿੱਥੋਂ ਕਿੱਥੋਂ ਚੱਕਦਾ ਰਿਹਾ, ਕਿੰਨੀਆਂ ਕਿੰਨੀਆਂ ਕੁੜੀਆਂ ਇਹਦੇ ਕੋਲੇ ਆਉਂਦੀਆਂ ਰਹੀਆਂ, ਕਿਹੜੇ ਕਿਹੜੇ ਸਾਧ ਇਹਦੇ ਕੋਲੇ ਆ ਕੇ ਭੋਰੇ ਦੇ ਵਿੱਚ ਕੁੜੀਆਂ ਦੇ ਨਾਲ ਗ੍ਰਸਤ ਕਰਦੇ ਰਹੇ ਆ। ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਇਸ ਸਾਧ ਪਿੱਛੇ ਆ ਕੇ ਹੋਰ ਸਾਧਾਂ ਨੇ ਪ੍ਰੈਸ਼ਰ ਪਾਇਆ ਤੇ ਸਾਡੇ ਤੇ ਹੁਣ ਪ੍ਰੈਸ਼ਰ ਆ ਤੇ ਸਾਡੇ ਤੇ ਇਲਜ਼ਾਮ ਵੇਖੋ ਕੀ ਲੱਗਦੇ ਆ। ਬਾਬਾ ਮੰਨਿਆ ਸੀ ਅਸੀਂ, ਬਾਬਾ ਕਹਿੰਦਾ 10 ਲੱਖ ਰੁਪਈਆ ਤੁਹਾਨੂੰ ਦੇਵਾਂਗੇ, ਬਾਬਾ ਮੰਨਿਆ ਫਿਰ 20 ਲੱਖ ਰੁਪਈਆ ਦੇਵਾਂਗੇ, ਬਾਬਾ ਮੰਨਿਆ ਵੀ ਫੋਰਚੂਨਰ ਗੱਡੀ ਦੇਊਂਗਾ, ਬਾਬਾ ਮੰਨਿਆ ਵੀ ਡੇਰਾ ਤੁਹਾਡਾ ਹੀ ਆ, ਜੋ ਮਰਜ਼ੀ ਕਰ ਲਿਓ, ਗੱਲ ਲੀਕ ਨਾ ਕਰਿਓ। ਅਸੀਂ ਢੂਆ ਨਹੀਂ ਮਾਰਦੇ ਇੰਨੇ ਕਾਹੇ ਦਾ, ਅਸੀਂ ਲੱਤ ਮਾਰ ਦਿੱਤੀ ਸਾਰੇ ਪੈਸੇ ਧੇਲੇ ਨੂੰ, ਗੱਡੀਆਂ ਨੂੰ, ਡੇਰਿਆਂ ਡੱਬਿਆਂ ਨੂੰ, ਵੀ ਅਸੀਂ ਜੋ ਗੱਲ ਹੈਗੀ ਆ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ। ਤੇ ਅਸੀਂ ਜੋ ਕੁਛ ਕੀਤਾ ਤੇ ਇਹਦਾ ਨਤੀਜਾ ਇਹ ਨਿਕਲਿਆ ਵੀ ਇੱਕ ਲੁੱਚੇ ਲੰਡੇ ਸਾਧ, ਬਲਾਤਕਾਰੀ ਸਾਧ ਦੀ ਗੱਲਬਾਤ ਪੁਲਿਸ ਨੇ ਸੁਣੀ ਤੇ ਸਾਨੂੰ ਇਹ ਗੱਲਬਾਤ ਆਖੀ ਵੀ ਇਹਦੇ ਕੋਲੋਂ ਲੱਖ ਰੁਪਈਆ ਕੈਸ਼ ਲਿਆ ਤੁਸੀਂ, ਇਹਦੇ ਤੁਸੀਂ ਛਾਪਾਂ ਲਾ ਲਏ, ਇਹਦੇ ਕੜੇ ਲਾ ਲਏ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਸ ਕਾਰਵਾਈ ਦੇ ਤਹਿਤ ਵੀ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ। ਜੇ ਤੁਸੀਂ ਸਾਡੇ ਤੇ, ਸਾਨੂੰ ਇਹ ਗੱਲਬਾਤ ਵੀ ਆਖੀ ਗਈ ਆ ਪੁਲਿਸ ਵੱਲੋਂ ਵੀ ਤੁਹਾਡਾ ਨੁਕਸਾਨ ਹੋਊਗਾ, ਤੁਹਾਡੇ ਤੇ ਕਾਰਵਾਈ ਹੋ ਜਾਣੀ ਆ, ਤੇ ਸਾਨੂੰ ਕਿਸੇ ਕਾਰਵਾਈ ਦਾ ਕੋਈ ਡਰ ਨਹੀਂ ਹੈ। ਅਸੀਂ ਕਿਸੇ ਤਰਲੇ ਮਿੰਨਤ ਨਹੀਂ ਕਰਨੀ ਚਾਹੁੰਦੇ, ਨਾ ਹੀ ਅਸੀਂ ਕਿਸੇ ਦੇ ਡਰ ਹੇਠ ਰਹਿੰਦੇ ਆ। ਜੇ ਤੁਸੀਂ ਸਾਡੇ ਤੇ ਕੋਈ ਲੁੱਟ ਖੋਹ ਦਾ ਪਰਚਾ ਪਾਉਂਦੇ ਆ, ਸਾਡੇ ਤੇ ਕੋਈ ਦੂਜ ਤੀਜ ਪਰਚਾ ਪਾਉਂਦੇ, ਸਾਡੇ ਬੰਦਿਆਂ ਤੇ ਪਾਉਂਦੇ ਆ, ਤੇ ਜੇ ਤੁਸੀਂ ਇਹੀ ਪਰਚਾ ਪਾਉਣਾ, ਸਾਨੂੰ ਘੰਟਾ ਕੁ ਬਾਬਾ ਦੇ ਦੀ ਧੌਣ ਵੱਢ ਕੇ ਜਗਰਾਉਂ ਚੌਂਕ 'ਚ ਟੰਗ ਦਿੰਦੇ ਆ, ਤੇ ਸਾਡੇ ਤੇ ਪਾਉਣਾ ਤਾਂ 302 ਦਾ ਪਾਓ, ਪਤਾ ਤਾਂ ਲੱਗੇ ਸਾਧਾਂ ਨੂੰ ਦੂਜਿਆਂ ਨੂੰ ਵੀ ਅਸੀਂ ਕਰ ਕੀ ਰਹੇ ਹਾਂ। ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਹਮੇਸ਼ਾ ਉਡੀਕਦੇ ਹੁੰਦੇ ਹਾਂ ਕੋਈ ਜਥੇਦਾਰ ਹੋਵੇ, ਕੋਈ ਲੀਡਰ ਹੋਵੇ, ਕੋਈ ਅਫਸਰ ਹੋਵੇ, ਜਿਹਨੂੰ ਸੱਚ ਦਾ ਤਾਂ ਪਤਾ ਹੋਵੇ ਵੀ ਯਾਰ ਬੰਦੇ ਨੇ ਕੀਤਾ ਤੇ ਚਲੋ ਐਡਾ ਵੱਡਾ ਕੰਮ ਕਰਕੇ ਦਿੱਤਾ ਤੁਹਾਡੇ ਏਰੀਏ ਦਾ, ਤੇ ਤੁਸੀਂ ਸਾਡੇ ਤੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਤੁਸੀਂ ਸਾਧ ਕਹੀ ਜਾਂਦਾ ਮੇਰੀ ਗੱਡੀ ਦੀਆਂ ਕਾਪੀਆਂ ਲੈ ਗਏ, ਮੇਰੀਆਂ ਛਾਪਾਂ ਲਾਹ ਲਈਆਂ, ਮੇਰੇ ਕੋਲੇ ਲੱਖ ਰੁਪਈਆ ਕੈਸ਼ ਫਲਾਨੇ ਥਾਂ ਪਿਆ ਸੀ ਉਹ ਚੱਕ ਕੇ ਲੈ ਗਏ, ਮੇਰਾ ਆਹ ਲੈ ਗਏ, ਉਹ ਲੈ ਗਏ। ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਸਾਨੂੰ ਵਾਰ-ਵਾਰ ਫੋਨ ਲਾ ਕੇ ਵੀ ਇਹ ਪੁੱਛਦੇ ਵੀ ਬਾਬਾ ਜੀ ਤੁਹਾਡੇ ਕੋਲੇ ਆਹ ਚੀਜ਼ ਹੈ। ਜੇ ਅਸੀਂ ਇਹ ਚੀਜ਼ਾਂ ਦੀ ਲੋੜ ਹੁੰਦੀ ਤੇ ਬਾਬਾ ਸਾਨੂੰ 10 ਲੱਖ ਰੁਪਈਆ ਆਪ ਦੇਣ ਆਇਆ ਸੀ, ਅਸੀਂ ਉਹ ਲੈਂਦੇ ਤੇ ਚੁੱਪ ਕਰਕੇ ਤੁਰ ਜਾਂਦੇ, ਨਾਲੇ ਕੁੜੀ ਨੂੰ ਉਹਦੇ ਮਾਰਦੇ ਚਾਰ ਛਿੱਤਰ, ਨਾਲੇ ਬਾਬੇ ਦੇ, ਵੀ ਤੁਸੀਂ ਤਾਂ ਦੋਨੇ ਹੀ ਗਲਤ ਆ। ਪਰ ਨਹੀਂ, ਮਹਾਰਾਜ ਨੇ ਸਾਨੂੰ ਲੋਕ ਨਹੀਂ ਵੇਖ ਰਹੇ ਸੀ, ਕੰਧਾਂ ਦੇ ਵਿੱਚ, ਚਾਰ ਦੀਵਾਰੀ ਦੇ ਵਿੱਚ, ਬੰਦ ਦੇ ਵਿੱਚ ਇਹ ਗੱਲਬਾਤ ਹੋਈ ਸੀ, ਸਾਨੂੰ ਕਿਸੇ ਨੇ ਨਹੀਂ ਦੇਖਿਆ, ਪਰ ਮਹਾਰਾਜ ਉੱਥੇ ਹਾਜ਼ਰ ਨਾਜ਼ਰ ਸੀ, ਉਹਨਾਂ ਨੇ ਦੇਖਿਆ, ਉਹਨਾਂ ਦਾ ਹੁਕਮ ਹੋਇਆ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ, ਇਹਦੇ ਤੇ ਡੰਡਾ ਆਪਰੇਟ ਇਹਦੇ ਤੇ ਕਰਨਾ ਹੀ ਕਰਨਾ, ਤੇ ਅਸੀਂ ਕੀਤਾ।
ਬਾਬੇ ਨੂੰ ਸੱਦ ਕੇ ਕੀਤਾ, ਬਾਬੇ ਦੇ ਜਥੇ ਦੇ ਨਾਲ ਜਥੇ ਦੇ ਵਿੱਚ ਬਿਠਾ ਕੇ ਕੀਤਾ, ਬਾਬੇ ਦੇ ਨਾਲ ਆਏ ਚੇਲੇ ਬਾਲ ਕੇ ਵੇਂਹਦੇ ਰਹੇ ਜਦੋਂ ਬਾਬੇ ਦੇ ਡਾਂਗ ਫਿਰਦੀ ਸੀ ਟਿਕਾ ਕੇ। ਤੇ ਪਰ ਪੰਜਾਬ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਅਣਖ ਖਤਮ ਹੋ ਗਈ ਆ। ਹਜੇ ਵੀ ਜੇ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਹੀਂ ਪਾਇਆ ਵੀ ਇਹ ਜੋ ਗੱਲਬਾਤ ਹੈਗੀ ਬਾਬੇ ਤੇ ਤਕੜਾ ਐਕਸ਼ਨ ਹੋਣਾ ਚਾਹੀਦਾ, ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਸਾਡਾ ਲਾਸਟ ਐਕਸ਼ਨ ਹੋਊਗਾ। ਅਸੀਂ ਕਦੇ ਕਿਸੇ ਧੱਕੇ ਦੇ, ਕਿਸੇ ਇਹੋ ਜਿਹੇ ਸਾਧ ਬੂਮਣੇ ਦੇ ਖਿਲਾਫ ਨਹੀਂ ਚੱਲਾਂਗੇ। ਜੇ ਫਿਰ ਜੇ ਤੁਸੀਂ ਆਪ ਹੀ ਲੋਕ ਆਪਦੀਆਂ ਧੀਆਂ ਭੈਣਾਂ ਦੀ ਇੱਜ਼ਤ ਇਹੋ ਜਿਹੇ ਦੈਂਤਾਂ ਤੋਂ ਲੁਟਾ ਕੇ ਖੁਸ਼ ਆ, ਤਾਂ ਫਿਰ ਲੁਟਾਈ ਚਲੋ, ਸਾਡਾ ਕੀ ਜਾਂਦਾ। ਠੀਕ ਆ ਨਾ? ਇਹ ਗੱਲਾਂ ਵੱਲ ਧਿਆਨ ਦਿਓ, ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਇਹ। ਉੱਥੇ ਕੀ ਕੁਝ ਹੁੰਦਾ ਕਿਸੇ ਨੂੰ ਨਹੀਂ ਪਤਾ ਸੀ। ਉੱਥੇ ਬਾਬੇ ਦੇ ਡੇਰੇ 'ਚ ਵੇਖਿਆ ਸੀ ਜਦੋਂ ਅਸੀਂ ਉਦੋਂ ਉੱਥੇ ਗਏ ਸੀ, ਉੱਥੇ ਪ੍ਰੈਗਾ ਦੇ ਕੈਪਸੂਲਾਂ ਦੇ ਡੱਬੇ ਸੀਗੇ, ਪੇਟੀਆਂ ਸੀਗੀਆਂ ਉੱਥੇ ਕੰਡੋਮਾਂ ਦੀਆਂ ਭਰੀਆਂ ਹੋਈਆਂ, ਉੱਥੇ ਲਿਫਾਫੇ ਪਏ ਹੋਏ ਸੀਗੇ। ਉੱਥੇ ਬਾਬੇ ਦੇ ਉੱਥੇ ਫਾਈਲਾਂ ਦੇ ਵਿੱਚ ਉੱਥੇ ਜਦੋਂ ਵੇਖਿਆ, ਉੱਥੇ ਉਹ ਗਰਭਵਤੀ ਚੈੱਕ ਕੀਤੇ ਹੋਈਆਂ ਸਕੈਨਾਂ ਸੀਗੀਆਂ ਕੁੜੀਆਂ ਦੀਆਂ। ਉੱਥੇ ਕੀ ਕੁਛ ਸੀਗਾ ਬਾਬੇ ਦਾ। ਬਾਬੇ ਦੀਆਂ ਜਦੋਂ ਰਿਕਾਰਡਿੰਗਾਂ ਸੁਣਦੇ ਆ, ਉੱਥੋਂ ਪਤਾ ਲੱਗਦਾ ਉੱਥੇ ਕੀ ਕੁਛ ਕਰਦੇ ਰਹੇ ਆ ਇਹ। ਤੇ ਜੇ ਅਸੀਂ ਜੱਗ ਜ਼ਾਹਰ ਕਰਦੇ ਆ, ਫਿਰ ਆਪਦਾ ਢਿੱਡ ਚੱਕਿਆ, ਝੱਗਾ ਚੱਕਿਆ, ਆਪਦਾ ਹੀ ਢਿੱਡ ਨੰਗਾ ਹੋਣਾ ਵਾ। ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰੇ ਆਗੂਆਂ ਨੂੰ, ਜਥੇਦਾਰਾਂ ਨੂੰ, ਆ ਜਿਹੜੇ ਬਣੇ ਫਿਰਦੇ ਮੂਹਰੇ ਵੀ ਮੈਂ ਲੀਡਰ ਆ, ਮੈਂ ਲੀਡਰ ਆ, ਵੀ ਹੁਣ ਜੇ ਇਹਨਾਂ ਦੇ ਕੋਈ ਪ੍ਰੈਸ਼ਨ ਦਾ ਸਾਨੂੰ ਪਰਵਾਹ ਕੋਈ ਨਹੀਂ। ਮੈਂ ਗੌਰਮੈਂਟ ਨੂੰ ਵੀ ਇਹ ਗੱਲਬਾਤ ਕਹਿਣਾ ਜਾਂ ਪ੍ਰਸ਼ਾਸਨ ਨੂੰ ਵੀ ਇਹ ਗੱਲਬਾਤ ਕਹਿਣਾ, ਬਾਬੇ ਦੇ ਚੇਲੇ ਬਾਲਕਿਆਂ ਨੂੰ ਜਾਂ ਸਾਧਾਂ ਨੂੰ ਜਿਹੜੇ ਦੇ ਹੱਕ 'ਚ ਇਹ ਗੱਲਬਾਤ ਕਹਿਣਾ, ਮੈਨੂੰ, ਸਾਡੇ ਜਥੇ ਦੇ ਸਿੰਘਾਂ ਨੂੰ, ਜੋ ਸਾਡੇ ਨਾਲ ਬੰਦੇ ਤੁਰੇ ਸੀ, ਕਿਣਕਾ ਭਰ ਵੀ ਅਸੀਂ ਕਿਸੇ ਤੇ ਨਾ ਤਾਂ ਅਸੀਂ ਦਬਾਅ ਥੱਲੇ ਆਉਣਾ, ਨਾ ਕਿਸੇ ਦਾ ਸਾਨੂੰ ਡਰ ਆ। ਸਾਡੇ ਤੇ ਕੋਈ ਪਰਚਾ ਪੈਂਦਾ ਪਾ ਦਿਓ, ਕੋਈ ਐਕਸ਼ਨ ਲੈਣਾ ਲੈ ਲਓ, ਸਾਨੂੰ ਜੋ ਸਜ਼ਾ ਦੇਣੀ ਦੇ ਦਿਓ, ਪਰ ਅਸੀਂ ਆਪਣੇ ਸਿਧਾਂਤਾਂ ਤੋਂ ਤੇ ਆਪਣੇ ਐਕਸ਼ਨ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ। ਇਹੋ ਜਿਹੇ ਸਾਧ ਵੀ ਠੋਕਾਂਗੇ ਅਸੀਂ ਜਿਹੜੇ ਹੈਗੇ ਆ। ਤੇ ਜਿਹੜੇ ਇਹਦੀਆਂ ਫੋਨਾਂ ਦੇ ਵਿੱਚੋਂ ਰਿਕਾਰਡ ਸਾਨੂੰ ਮਿਲਿਆ ਸੀ, ਇਹਦੀਆਂ ਰਿਕਾਰਡਿੰਗਾਂ ਤੋਂ ਸਾਨੂੰ ਬੰਦਿਆਂ ਦੇ ਨੰਬਰ ਤੇ ਬੰਦਿਆਂ ਦੇ ਐਡਰੈਸ ਪਤਾ ਲੱਗੇ ਸੀ, ਆਹ ਫਲਾਨੇ ਫਲਾਨੇ ਬਾਬੇ ਨੇ ਫਲਾਨੀ ਫਲਾਨੀ ਕੁੜੀ ਰਾਤ ਰੱਖੀ ਸੀਗੀ ਤੇ ਬਾਬੇ ਨੇ ਫੋਨਾਂ ਤੇ ਕਿਹਾ ਸੀ ਵੀ ਆ ਜਾ, ਫਲਾਨੀ ਕੁੜੀ ਆਈ ਆ, ਤੂੰ ਆ ਜਾ ਇੱਥੇ ਆਨਾ। ਤੇ ਇੱਕ ਕੁੜੀ ਨੂੰ ਦੋ ਸਾਧਾਂ ਨੇ ਇੱਕੋ ਰਾਤ ਦੇ ਵਿੱਚ ਕਮਰੇ ਦੇ ਵਿੱਚ ਪਾ ਕੇ ਗ੍ਰਸਤ ਕੀਤਾ ਸੀ ਧੱਕੇ ਨਾਲ, ਤੇ ਸਵੇਰੇ ਧੱਕੇ ਨਾਲ ਉਹਨੂੰ ਬੱਸ ਸਟੈਂਡ ਬੰਦਾ ਦੇ ਕੇ ਛੱਡ ਕੇ ਆਏ ਸੀਗੇ। ਉਹ ਬੰਦੇ ਵੀ ਚੱਕਣੇ ਆ ਅਸੀਂ ਸਾਰੇ। ਤੇ ਸਾਡੇ ਤੇ ਦਬਾਅ ਇੰਨਾ, ਪੁਲਿਸ ਵਾਰ-ਵਾਰ ਪੁਲ ਫੋਨ ਫਾਨ ਫੋਨ ਫਾਨ, ਤੇ ਉੱਥੇ ਸਾਧ ਤੁਰੇ ਫਿਰਦੇ ਮਹਿਰੋਂ ਵਾਲੇ ਨੂੰ ਚੱਕ ਕੇ ਪਰਚਾ ਪਾਓ। ਮਰ ਜਾਣਾ ਚਾਹੀਦਾ ਤੁਹਾਨੂੰ ਡੁੱਬ ਕੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਜੇ ਹੁਣ ਤੁਰੇ ਆ ਤੇ ਫਿਰ ਚੱਜ ਨਾਲ ਹੀ ਤੁਰਾਂਗੇ।